ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਏ ਬਚਪਨ ਵਾਲਾ ਐਤਵਾਰ। ਜੱਦੋ-ਜਹਿਦ ਵਾਲੇ ਬਚਪਨ ਵਿੱਚ ਐਤਵਾਰ ਦੀ ਖਾਸ ਖਿੱਚ ਹੁੰਦੀ ਸੀ। ਐਤਵਾਰ ਦਾ ਮਤਲਬ ਛੁੱਟੀ, ਖੇਡਣਾ ਅਤੇ ਆਜ਼ਾਦੀ ਹੁੰਦਾ ਸੀ। ਉਸੇ ਸਮੇਂ ਸਾਰੇ ਵੱਡੇ ਰੋਟੀ, ਕੱਪੜਾ ਅਤੇ ਮਕਾਨ ਦੀ ਲੜਾਈ ਲੜ ਰਹੇ ਸੀ, ਕੁਝ ਇੱਕ ਪਰਿਵਾਰਾਂ ਨੂੰ ਛੱਡ ਕੇ। ਪਰ ਇੱਕ ਆਮ ਜਿਹੇ ਬਚਪਨ ਦਾ ਕਿਸ ਤਰ੍ਹਾਂ ਦਾ ਐਤਵਾਰ ਹੋ ਸਕਦਾ ਹੈ? ਪੂਰਾ ਭਰਪੂਰ ਅਤੇ ਰੁੱਝਿਆ ਹੋਇਆ, ਬੱਚਿਆਂ ਲਈ ਖਾਸੋ ਖਾਸ। ਬਸ ਇਸ ਦੀ ਬਹੁਤ ਖੁਸ਼ੀ ਹੁੰਦੀ ਸੀ। ਸਕੂਲ ਨਹੀਂ ਜਾਣਾ ਪੈਣਾ, ਸਭ ਤੋਂ ਵੱਡੀ ਇਹੀ ਖੁਸ਼ੀ ਹੁੰਦੀ ਸੀ ਕਿ ਛੁੱਟੀ ਦੀ। ਪੂਰਾ ਹਫ਼ਤਾ ਐਤਵਾਰ ਉਡੀਕ ਹੁੰਦੀ ਸੀ। ਸਕੂਲ ਨਹੀਂ ਜਾਣਾ ਪੈਣਾ, ਲੇਟ ਉੱਠੋ, ਸਵੇਰ ਸਾਰ ਉੱਠ ਕੇ ਨਹਾਉਣ ਦੀ ਕੋਈ ਖੇਚਲ ਨਹੀਂ, ਦਿਲ ਲਗਾ ਕੇ ਖੇਲਣ ਦੀ। ਇਸ ਦਾ ਦੂਜਾ ਰੂਪ ਕੰਮਕਾਰ ਵਾਲਾ ਵੀ ਹੁੰਦਾ ਸੀ। ਘਰ ਦੇ ਵਡੇਰੇ ਕੰਮ ਵੀ ਵਾਹਵਾ ਕਰਾਉਂਦੇ ਸੀ। ਉਸ ਐਤਵਾਰ ਦੇ ਹੇਠ ਲਿਖਤ ਖੱਪ ਸਨ, ਰਲਵੇਂ ਮਿਲਵੇਂ। ਐਤਵਾਰ ਦਾ ਸੁੱਖ ਮਕਸਦ ਹੀ ਲੇਟ ਉੱਠਣਾ, ਸੂਰਜ ਚੜ੍ਹਨ ਤੱਕ ਸੌਣਾ, ਪੂਰੀ ਛੁੱਟੀ, ਬਸ ਖਾਓ ਪੀਓ ਅਤੇ ਮਸਤ ਹੋ ਦੋਸਤਾਂ ਨਾਲ ਖੇਲੋ। ਨਾ ਬਸਤੇ ਤਿਆਰ ਕਰਨੇ, ਨਾ ਹੀ ਫਟੀਆਂ ਵਗੈਰਾ ਪੋਚਣ ਦਾ ਪੰਗਾ। ਬਿਨਾਂ ਨਹਾਏ ਦੋਸਤਾਂ ਨਾਲ ਖੇਡਣ ਜਾਣਾ, ਵਕਤ ਦੀ ਕੋਈ ਪਾਬੰਦੀ ਨਹੀਂ ਹੁੰਦੀ ਸੀ। ਐਤਵਾਰ ਦਾ ਮਤਲਬ ਵੀ ਇਹੀ ਹੁੰਦਾ ਸੀ ਕਿ ਸਾਈਕਲ ਵੀ ਚਲਾਉਣ ਨੂੰ ਮਿਲੂਗਾ, ਕਿਉਂਕਿ ਸਾਈਕਲ ਇੱਕ ਹੀ ਹੁੰਦਾ ਸੀ ਜੋ ਕਿ ਘਰ ਦੇ ਮੁਖੀ ਕੋਲ ਹੁੰਦਾ ਸੀ, ਜੋ ਕਿ ਉਹ ਜਾਂ ਘਰ ਦਾ ਵੱਡਾ ਕਮਾਉਣ ਵਾਲਾ ਕੰਮ 'ਤੇ ਲੈ ਜਾਂਦਾ ਸੀ। ਫਿਰ ਐਤਵਾਰ ਨੂੰ ਹੀ ਮੌਕਾ ਲੱਗਦਾ ਸੀ, ਉਹ ਵੀ ਕਦੀ-ਕਦੀ। ਐਤਵਾਰ ਦੇ ਦਿਨ ਕਦੀ-ਕਦੀ ਖਾਣ ਦਾ ਵੀ ਖਾਸ ਮੌਕਾ ਹੁੰਦਾ ਸੀ, ਖਾਸ ਕਰ ਦੁਪਹਿਰ ਦੇ ਖਾਣੇ ਦਾ। ਇਸ ਵਿੱਚ ਕੁਝ ਵੀ ਹੋ ਸਕਦਾ ਸੀ। ਕਦੀ ਕੋਈ ਰਿਸ਼ਤੇਦਾਰ ਵੀ ਆ ਜਾਂਦੇ ਸੀ, ਫਿਰ ਤਾਂ ਜ਼ਰੂਰ ਮੌਕਾ ਲੱਗ ਜਾਂਦਾ ਸੀ। ਉਸੇ ਸਮੇਂ ਖਾਣ ਦਾ ਖਾਸ ਚਾਅ ਹੁੰਦਾ ਸੀ। ਪਰ ਐਤਵਾਰ ਦੇ ਸ਼ੌਕ 'ਤੇ ਮਾਂ-ਬਾਪ ਪਾਣੀ ਵੀ ਫੇਰ ਦਿੰਦੇ ਸੀ। ਸਵੇਰ ਤੋਂ ਹੀ ਨਹਾਉਣ ਲਈ, ਖਾਸ ਕਰ ਕੇਸੇ ਧੋਣ ਲਈ ਮਗਰ ਪੈ ਜਾਂਦੇ ਸੀ। ਇਸ ਨਾਲ ਸਾਰਾ ਸਵਾਦ ਹੀ ਖਤਮ ਹੋ ਜਾਂਦਾ ਸੀ। ਉਦੋਂ ਇਸੇ ਤਰ੍ਹਾਂ ਲੱਗਦਾ ਸੀ। ਉਸ ਸਮੇਂ ਨਲਕੇ ਹੁੰਦੇ ਸੀ, ਟੂਟੀਆਂ, ਪਾਣੀ ਅਜੇ ਆਇਆ ਨਹੀਂ ਸੀ।
ਪਾਣੀ ਦਾ ਟੱਬ ਭਰਨ ਦੀ ਜ਼ਿੰਮੇਵਾਰੀ ਬੱਚਿਆਂ ਦੇ ਸਿਰ ਆਉਂਦੀ ਸੀ। ਇਹ ਕੰਮ ਐਤਵਾਰ ਦਾ ਸਵਾਦ ਖ਼ਰਾਬ ਕਰ ਦਿੰਦਾ ਸੀ। ਵੱਡੇ ਪੜ੍ਹਾਈ ਦੇ ਡਰ ਨਾਲ ਵੀ ਐਤਵਾਰ ਦੇ ਆਨੰਦ ਨੂੰ ਫਿੱਕਾ ਪਾ ਦਿੰਦੇ ਸੀ। ਖੇਡਣ ਲੱਗਿਆਂ ਨੂੰ ਆਵਾਜ਼ਾਂ ਦੇ ਕੇ ਬੁਲਾਉਣਾ, ਨਾ ਆਉਣ 'ਤੇ ਫੜ ਕੇ ਲਿਆਉਣਾ, ਕਦੀ ਜ਼ਬਰਦਸਤੀ ਕੇਸਾਂ ਤੋਂ ਫੜ ਕੇ। ਮੇਰੇ ਵਰਗੇ ਤਾਂ ਮਾਂ ਨੂੰ ਇਹੀ ਕਹਿੰਦੇ ਸੀ ਕਿ ਘਰ ਆ ਕੇ ਵੱਢ ਦੇਈਂ, ਪਰ ਦੋਸਤਾਂ ਵਿੱਚ ਬੇਇੱਜ਼ਤੀ ਨਾ ਕਰੀਂ। ਹੋਰ ਵੀ ਬਹੁਤ ਸਾਰੀਆਂ ਪਰਤਾਂ, ਪਰ ਸਾਰੇ ਹਫ਼ਤੇ ਐਤਵਾਰ ਦੀ ਉਡੀਕ ਹੁੰਦੀ। ਐਤਵਾਰ ਤੋਂ ਬਾਅਦ ਸੋਮਵਾਰ ਨੂੰ ਹਫ਼ਤੇ ਦਾ ਪਹਿਲਾ ਦਿਨ ਮੰਨਿਆ ਜਾਂਦਾ ਸੀ। ਗੱਲ ਗਲਤ ਹੈ ਜਾਂ ਠੀਕ, ਇਸ ਤਰ੍ਹਾਂ ਐਤਵਾਰ ਬੀਤਦਾ ਸੀ।